ਸਾਨੂੰ 5 ਸਾਲ ਹੋ ਗਏ ਤੇ ਕੰਮ ਕਰਦੇ ਹਾਂ। ਸਾਡਾ ਹਰ ਚੀਜ਼ ਜਿਹੜੀ ਅੰਮ੍ਰਿਤਸਰ ਤੋਂ, ਮਸਾਲੇ ਬਲੋਕ ਅਸੀਂ ਅੰਮ੍ਰਿਤਸਰ ਤੋਂ ਕਰਦੇ ਹਾਂ, ਲੱਕੜ ਬਲੋਕ ਅਸੀਂ ਅੰਮ੍ਰਿਤਸਰ ਤੋਂ ਕਰਦੇ ਹਾਂ, ਹਰ ਚੀਜ਼ ਅਸੀਂ ਅੰਮ੍ਰਿਤਸਰ ਤੋਂ ਬਲੋਕ ਕਰਦੇ ਹਾਂ।
ਹੂੰ। ਤੇ ਜਿਹੜੀ ਲੱਕੜ ਆਪਾਂ ਲੱਕੜ ਵਾਲਾ ਯੂਜ਼ ਕਰਦੇ ਹਾਂ ਕਿ ਅੱਜ ਕੱਲ੍ਹ ਬਹੁਤ ਟੈਕਨੋਲੋਜੀ ਯੂਜ਼ ਆਈ ਜਾਂਦੀ ਹੈ ਵੀ ਬਿਜਲੀ ਵਾਲੇ ਵਰਤੇ ਜਾਂਦੇ।
ਨਹੀਂ ਜੀ, ਅਸੀਂ ਟੈਕਨੋਲੋਜੀ ਦੇ ਨਾਲ ਨਹੀਂ ਚੱਲਦੇ, ਅਸੀਂ ਆਪਣੇ ਤਰੀਕੇ ਨਾਲ ਚੱਲਦੇ ਹਾਂ।
ਹੂੰ। ਹਾਂ।
ਜੋ ਟੈਕਨੋਲੋਜੀ ਦਾ ਟੇਸਟ ਉਹਦਾ ਟੇਸਟ ਨਹੀਂ ਹੈਗਾ, ਗੈਸ ਦਾ ਟੇਸਟ ਨਹੀਂ ਹੈਗਾ।
ਹਾਂਜੀ।
ਲੱਕੜ ਅਸੀਂ ਵਰਤਦੇ ਹਾਂ ਜੀ ਕਿੱਕਰ ਮੁੱਢੀ, ਕਿੱਕਰ ਦੀ ਮੁੱਢੀ ਦੇਸੀ ਵਰਤਦੇ ਅਸੀਂ, ਹੋਰ ਕੋਈ ਲੱਕੜ ਕੋਲਾ ਨਹੀਂ, ਦੂਜਾ ਨਹੀਂ ਵਰਤਦੇ।
ਅੱਛਾ ਜੀ।
ਹਰਾ ਪਿਆਜ਼ ਦੀ ਚਟਨੀ ਹੋਏਗੀ, ਨਾਲ ਪੁਦੀਨਾ ਹੋਏਗਾ, ਇਮਲੀ ਦੀ ਚਟਨੀ ਹੋਏਗੀ, ਨਾਲ ਆਲੂ ਮਿਕਸ ਹੋਣਗੇ।
ਹਾਂਜੀ।
ਟੇਸਟ ਸਭ ਤੋਂ ਬੈਸਟ ਹੋਊਗਾ ਚਟਨੀ ਦਾ ਸਾਡਾ। ਇਹ ਹੈ ਕਿ ਤਾਂਬੇ ਦੇ ਵਿੱਚ ਦਾਲ ਬਣਦੀ ਹੈ।
ਮੱਠੀ ਮੱਠੀ ਸੇਕ ਤੇ ਹਾਂ।
ਹਾਂ, ਮੱਠੀ ਮੱਠੀ ਅੱਗੇ ਸਾਰੀ। ਇਹ ਮੇਰੀ ਹੈ ਹਰੇ ਪਿਆਜ਼ ਦੀ ਚਟਨੀ।
ਕਿਆ ਬਾਤ ਹੈ ਜੀ, ਇਹ ਚ ਮੇਰੇ ਪ੍ਰੋਪਰ ਤਰੀਕੇ ਨਾਲ ਪਿਆਜ਼ ਭੂਕਾਂ ਪਾ ਕੇ ਧਨੀ।
ਹਾਂਜੀ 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 ਹਾਂਜੀ, ਇਹ ਪ੍ਰੋਪਰ ਤਿਆਰ ਹੈ। ਇਹ ਲਓ ਛੋਲੇ ਆ ਜੀ, ਇਹ ਬਿਨਾਂ ਪਿਆਜ਼ ਤੋਂ, ਬਿਨਾਂ ਟਮਾਟਰ ਤੋਂ, ਬਿਨਾਂ ਲਸਣ ਤੋਂ ਰੈਡੀ ਹੁੰਦੇ ਆ ਜੀ।
ਹੂੰ।
ਇਹ ਪਲੇਟ ਲਾ ਕੇ ਤਿਆਰ ਹੋ ਗਈ ਹੈ ਜੀ, ਇਹ ਕਸਟਮਰ ਕੋਲ ਪਹੁੰਚ ਰਹੀ ਹੈ।
ਇਹ ਯਾਨੀ ਕਿ ਇਹਦੇ ਵਿੱਚ ਆਉਂਦਾ ਇੱਕ ਕੁਲਚਾ ਹੁੰਦਾ,
ਹਾਂ, ਮੱਖਣ ਟਿੱਕੀ ਤੇ ਹਰਾ ਪਿਆਜ਼ ਤੇ ਚਟਨੀ।
ਚਟਨੀ। ਕਿਆ ਬਾਤ ਹੈ ਜੀ। ਅੱਜ ਤੁਹਾਨੂੰ ਆਪਾਂ ਦਿਖਾਉਣ ਲੈ ਕੇ ਆਏ ਆ ਜਿਹੜਾ ਕਿ ਅੰਮ੍ਰਿਤਸਰ ਦਾ ਫੇਮਸ ਬ੍ਰੇਕਫਾਸਟ, ਅੱਛਾ, ਜਿਹੜੇ ਛੋਲੇ ਕੁਲਚੇ। ਤੇ ਤੁਹਾਨੂੰ ਇੱਕ ਮੈਂ ਖਾਸ ਗੱਲ ਦੱਸ ਦਿੰਦਾ, ਜਿਹੜੇ ਛੋਲੇ ਕੁਲਚੇ ਤੁਹਾਨੂੰ ਅੰਮ੍ਰਿਤਸਰ ਨਹੀਂ, ਤੁਹਾਨੂੰ ਲੁਧਿਆਣੇ ਵਿੱਚ ਦਿਖਾਊਂਗਾ, ਪਰ ਜਿਹੜਾ ਟੇਸਟ ਆ ਜਿਹੜਾ ਬਿਲਕੁਲ ਕੀ ਅੰਮ੍ਰਿਤਸਰ ਵਰਗਾ ਟੇਸਟ ਆਊਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਕਿ ਜਿਹੜਾ ਮਸ਼ਹੂਰ ਬ੍ਰੇਕਫਾਸਟ ਅੰਮ੍ਰਿਤਸਰ ਦਾ ਲੁਧਿਆਣੇ ਦੇ ਵਿੱਚ ਅੰਮ੍ਰਿਤਸਰੀ ਛੋਲੇ ਕੁਲਚੇ। ਤੁਹਾਨੂੰ ਅੰਕਲ ਨਾਲ ਮਿਲਾਵਾਂਗੇ, ਜਾਣਾਂਗੇ ਵੀ ਕਿੰਨਾ ਟਾਈਮ ਹੋ ਗਿਆ ਇੱਥੇ ਦੁਕਾਨ ਖੋਲ੍ਹੇ ਨੂੰ ਤੇ ਜਿਹੜਾ ਸਵਾਦ ਹੈ ਉਹ ਅੰਮ੍ਰਿਤਸਰ ਵਰਗਾ ਹੈ, ਕਿਉਂਕਿ ਜਿਹੜਾ ਸਵਾਦ ਹੈ ਚਟਨੀ ਕਰਕੇ ਜ਼ਰੂਰ ਬਣਦਾ ਹੁੰਦਾ। ਤਾਂ ਸਾਡੇ ਨਾਲ ਅੰਕਲ ਜੀ ਹੁੰਦੇ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੈ ਜੀ, ਵਧੀਆ ਜੀ।
ਤੇ ਅੰਕਲ ਜਿਹੜਾ ਕਹਿ ਲਓ ਅੰਮ੍ਰਿਤਸਰ ਦਾ ਮਸ਼ਹੂਰ ਜਿਹੜਾ ਨਾਸ਼ਤਾ ਲੁਧਿਆਣੇ ਵਿੱਚ ਲੈ ਕੇ ਆਏ ਹੋਏ ਹੋ, ਕਿੰਨਾ ਕੁ ਟਾਈਮ ਹੋ ਗਿਆ ਇੱਥੇ ਲਿਆਂਦੇ ਨੂੰ ਆਪਾਂ?
ਹਾਂਜੀ ਹਾਂਜੀ ਹਾਂਜੀ। ਸਾਨੂੰ ਇੱਥੇ ਹੋ ਗਿਆ ਜੀ 5 ਸਾਲ ਹੋ ਗਏ ਜੀ।
ਹੂੰ।
ਸਭ ਤੋਂ ਪਹਿਲਾਂ ਤਾਂ ਮੇਰਾ ਨਾਂ ਚੱਲਦਾ ਗੁਰਨਾਮ ਅੰਮ੍ਰਿਤਸਰੀਆ, ਸਪੈਸ਼ਲ ਨਾਂ।
ਬਿਲਕੁਲ ਜੀ। ਹੂੰ।
ਮੈਂ 5 ਸਾਲ ਤੋਂ ਇੱਥੇ ਐਗਰੀ ਹਾਂ। ਸਾਨੂੰ 5 ਸਾਲ ਹੋ ਗਏ ਤੇ ਕੰਮ ਕਰਦੇ ਹਾਂ। ਸਾਡਾ ਹਰ ਚੀਜ਼ ਜਿਹੜੀ ਅੰਮ੍ਰਿਤਸਰ ਤੋਂ, ਮਸਾਲੇ ਬਲੋਕ ਅਸੀਂ ਅੰਮ੍ਰਿਤਸਰ ਤੋਂ ਕਰਦੇ ਹਾਂ, ਲੱਕੜ ਬਲੋਕ ਅਸੀਂ ਅੰਮ੍ਰਿਤਸਰ ਤੋਂ ਕਰਦੇ ਹਾਂ, ਹਰ ਚੀਜ਼ ਅਸੀਂ ਅੰਮ੍ਰਿਤਸਰ ਤੋਂ ਬਲੋਕ ਕਰਦੇ ਹਾਂ।
ਹੂੰ। ਯਾਨੀ ਕਿ ਅੰਕਲ ਜਿੱਦਾਂ ਕਹਿ ਲਓ ਜਿਹੜਾ ਕੁਲਚੇ ਹੁੰਦੇ ਆ ਨਾ, ਇਹ ਜਦੋਂ ਅੰਮ੍ਰਿਤਸਰ ਜਿਹੜੇ ਕਹਿ ਲਓ ਜਦੋਂ ਤੰਦੂਰ 'ਚ ਲੱਗਦੇ ਨੇ, ਐਂ ਜਦੋਂ ਮੱਠੀ ਮੱਠੀ ਸੇਕ ਦੇ ਉੱਤੇ ਕੁਲਚਾ ਪੱਕਦਾ ਫੇਰ ਹੀ ਇਹਦਾ ਸਵਾਦ ਆਉਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਲੱਕੜ ਆਪਾਂ ਲੱਕੜ ਵਾਲਾ ਯੂਜ਼ ਕਰਦੇ ਹਾਂ ਕਿ ਅੱਜ ਕੱਲ੍ਹ ਬਹੁਤ ਟੈਕਨੋਲੋਜੀ ਯੂਜ਼ ਆਈ ਜਾਂਦੀ ਹੈ ਵੀ ਬਿਜਲੀ ਵਾਲੇ ਵਰਤੇ ਜਾਂਦੇ।
ਨਹੀਂ ਜੀ, ਅਸੀਂ ਟੈਕਨੋਲੋਜੀ ਦੇ ਨਾਲ ਨਹੀਂ ਚੱਲਦੇ, ਅਸੀਂ ਆਪਣੇ ਤਰੀਕੇ ਨਾਲ ਚੱਲਦੇ ਹਾਂ।
ਹੂੰ। ਹਾਂ।
ਜੋ ਟੈਕਨੋਲੋਜੀ ਦਾ ਟੇਸਟ ਉਹਦਾ ਟੇਸਟ ਨਹੀਂ ਹੈਗਾ, ਗੈਸ ਦਾ ਟੇਸਟ ਨਹੀਂ ਹੈਗਾ।
ਹਾਂਜੀ।
ਲੱਕੜ ਅਸੀਂ ਵਰਤਦੇ ਹਾਂ ਤੰਦੂਰੀ, ਉਹ ਦੂਜੀ ਕਿੱਕਰ ਮੁੱਢੀ, ਕਿੱਕਰ ਦੀ ਮੁੱਢੀ ਦੇਸੀ ਵਰਤਦੇ ਅਸੀਂ, ਹੋਰ ਕੋਈ ਲੱਕੜ ਕੋਲਾ ਨਹੀਂ, ਦੂਜਾ ਨਹੀਂ ਵਰਤਦੇ।
ਅੱਛਾ ਜੀ।
ਕਿੱਕਰ ਨਹੀਂ, ਉਹ ਦੂਜੀ ਟਾਹਲੀ ਨਹੀਂ, ਸਫੈਦਾ ਨਹੀਂ ਵਰਤਦੇ। ਸਿਰਫ ਮੇਰੇ ਕੋਲ ਦੇਸੀ ਕਿੱਕਰ ਹੀ ਮਿਲੇਗੀ ਤੁਹਾਨੂੰ।
ਹੂੰ ਹੂੰ।
ਜਿੱਥੇ ਮੇਰੇ ਸਟਾਲ 'ਤੇ ਜਾਓਗੇ ਜਾਂ ਮੇਰੀ ਕੈਟਰਿੰਗ ਦਾ ਕੰਮ ਆ, ਉੱਥੇ ਵੀ ਤੁਹਾਨੂੰ ਸਾਰੀ ਕਿੱਕਰ ਦੇਸੀ ਮਿਲੇਗੀ।
ਕਿਆ ਬਾਤ ਹੈ ਅੰਕਲ, ਇੱਕ ਵਾਰ ਮੈਨੂੰ ਆਓ ਨਾਲ ਚੱਲਦੇ ਹਾਂ ਆਪਾਂ, ਹਨਾ, ਦਿਖਾਓ ਇੱਕ ਵਾਰੀ ਵੀ ਜਿਹੜੇ ਛੋਲੇ ਨੇ, ਜਿਹੜੀ ਚਟਨੀ ਹੈ, ਕਿਉਂਕਿ ਅੰਮ੍ਰਿਤਸਰ ਜਿਹੜੇ ਛੋਲੇ ਕੁਲਚੇ ਨੇ ਚਟਨੀ ਕਰਕੇ ਜ਼ਿਆਦਾ ਮਸ਼ਹੂਰ ਨੇ, ਜਦੋਂ ਤੱਕ ਚਟਨੀ ਦਾ ਸਵਾਦ ਨਹੀਂ ਨਾ ਆਉਂਦਾ।
ਸਰ, ਜਿਹੜੇ ਲੋਕਲ ਨਾਲ ਲਾਉਂਦੇ ਆ ਨਾ, ਉਹ ਲਾਲ ਮਿਰਚ ਤੇ ਲੂਣ ਵਰਤ ਕੇ ਵੇਚੇ ਜਾਂਦੇ ਆ।
ਹੂੰ। ਬਿਲਕੁਲ।
ਕੁਆਂਟੀਟੀ ਮੇਰੀ ਇਹ ਆ, ਹਰਾ ਪਿਆਜ਼ ਦੀ ਚਟਨੀ ਹੋਏਗੀ, ਨਾਲ ਪੁਦੀਨਾ ਹੋਏਗਾ, ਇਮਲੀ ਦੀ ਚਟਨੀ ਹੋਏਗੀ, ਨਾਲ ਆਲੂ ਮਿਕਸ ਹੋਣਗੇ।
ਹਾਂਜੀ।
ਟੇਸਟ ਸਭ ਤੋਂ ਬੈਸਟ ਹੋਊਗਾ ਚਟਨੀ ਦਾ ਸਾਡਾ। ਉਸ ਪੋਕਾਂ ਵਾਲੀ ਹਰੇ ਪਿਆਜ਼ ਦੀ ਚਟਨੀ।
ਭੂਕਾਂ ਵਾਲੀ ਚਟਨੀ ਬਣਾਈ ਹੋਈ ਆ ਘਰੇ ਪਿਆਜ਼ਾਂ ਵਾਲੀ।
ਹਾਂਜੀ ਹਾਂਜੀ ਹਾਂ
ਆਓ ਦੇਖਦੇ ਆ ਨਾ ਵੀ ਜਦੋਂ ਵੇਖਾਂਗੇ ਫੇਰ ਹੀ ਪਤਾ ਲੱਗੂ ਵੀ ਅਸਲ 'ਚ ਗੱਲਬਾਤ ਕਿਸ ਹਿਸਾਬ ਨਾਲ ਹੈਗੀ ਆ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ, ਜ਼ਰੂਰ ਜੀ ਜ਼ਰੂਰ।
ਤੇ ਅੰਕਲ, ਇਸ ਤੋਂ ਇਲਾਵਾ ਹੋਰ ਆਪਣੇ ਕੋਲ ਕੀ ਹੁੰਦਾ?
ਹੋਰ ਹੁੰਦਾ ਜੀ ਲੱਛਾ ਪਰੌਂਠਾ।
ਲੱਛਾ ਪਰੌਂਠਾ, ਇਹ ਤਾਂ ਸ਼ਹਿਰੀ ਡਿਸ਼ ਆ ਗਈ ਵੈਸੇ ਨਾ, ਲੱਛਾ ਪਰੌਂਠਾ।
ਹਾਂਜੀ, ਉਹ ਹਾਂਜੀ, ਨਹੀਂ ਇਹ ਸਾਡੇ ਅੰਮ੍ਰਿਤਸਰ ਦੀ ਡਿਸ਼ ਹੈ ਵੀ।
ਹੂੰ
ਇਹ ਵੀ ਅਸੀਂ ਅੰਮ੍ਰਿਤਸਰ ਤੋਂ ਯੂਜ਼ ਕਰਦੇ ਹਾਂ ਹਰ ਚੀਜ਼, ਆਟਾ ਉਟਾ ਸਾਡਾ ਸਾਰਾ ਉੱਧਰ ਤੋਂ ਹੀ ਹੁੰਦਾ।
ਫਿਰ ਦਿਖਾਓ ਮੈਨੂੰ ਹਨਾ ਵੀ ਕੀ ਛੋਲੇ ਕਿੱਦਾਂ ਤਿਆਰ ਕੀਤੇ ਜਾਂਦੇ ਨੇ, ਮਾਵਾਂ ਦੀ ਦਾਲ ਕਿਸ ਹਿਸਾਬ ਦੀ ਬਣੀ ਹੁੰਦੀ ਆ।
ਸਰ ਇਹ ਹੈਗੀ ਆ ਦੇਗ ਤਾਂਬੇ ਦੇ ਬਰਤਨ ਵਿੱਚ, ਠੀਕ।
ਤਾਂਬੇ ਦੇ ਬਰਤਨ, ਹਾਂਜੀ।
ਅਸੀਂ ਇਹਦੇ 'ਚ ਹੀ ਤਿਆਰ ਕਰਦੇ ਹਾਂ ਔਰ ਲੱਕੜ ਤੇ ਹੀ ਕਰਦੇ ਹਾਂ। ਕੋਈ ਇਹ ਨਹੀਂ ਵੀ ਗੈਸ ਤੇ ਕਰਨਾ ਜਾਂ ਕਿਤੇ ਕਰਨਾ, ਇਹ ਲੱਕੜ ਤੇ ਹੀ ਤਿਆਰ ਕਰਦੇ ਹਾਂ।
ਕਿਆ ਬਾਤ ਹੈ ਜੀ।
ਇਹ ਹੈ ਕਿ ਤਾਂਬੇ ਦੇ ਵਿੱਚ ਦਾਲ ਬਣਦੀ ਆ।
ਮੱਠੀ ਮੱਠੀ ਸੇਕਦੇ ਆ।
ਹਾਂ, ਮੱਠੀ ਮੱਠੀ ਅੱਗੇ।
ਕਿਆ ਬਾਤ ਹੈ ਜੀ। ਇੱਕ ਵਾਰੀ ਚਲਾ ਕੇ ਵਿਖਾ ਦਿਓ ਨਾ ਮੈਨੂੰ ਵੀ। ਇਹ ਕਿੰਨਾ ਕੁ ਟਾਈਮ ਲੈ ਲੈਂਦੀ ਅੰਕਲ ਬਣਨ ਵਾਸਤੇ, ਯਾਨੀ ਕਹਿ ਲਓ?
ਇਹ 5-6 ਘੰਟੇ ਲੈ ਲੈਂਦੀ ਹੈ ਜੀ।
5-6 ਘੰਟੇ, ਯਾਨੀ ਕਿ ਇਹਨੂੰ ਵੀ ਸਿੱਕਸਾ
ਹਾਂਜੀ ਹਾਂ, ਮੱਠੀ ਮੱਠੀ ਅੱਗ ਤੇ ਤਾਂਬੇ ਦੇ ਬਰਤਨ 'ਚ ਬਣਦੀ ਰਹਿਣੀ ਆ, ਬਸ ਭੁੱਲ ਜਾਈਦਾ ਜੀ ਬਸ।
ਇਹਨੂੰ ਲਾ ਕੇ ਭੁੱਲਣਾ ਪੈਂਦਾ ਨਾ ਇੱਕ ਵੀ ਬਸ ਹਾਂ ਕੜੀ ਜਾਵੇ।
ਹਾਂਜੀ ਹਾਂਜੀ ਹਾਂਜੀ।
ਤੇ ਮੈਨੂੰ ਛੋਲੇ ਵੀ ਦਿਖਾ ਦਿਓ ਇੱਕ ਵਾਰੀ, ਕਿਉਂਕਿ ਗੱਲ ਆਪਾਂ ਕਰ ਰਹੇ ਹਾਂ ਜਿਹੜਾ ਨਾਸ਼ਤਾ, ਛੋਲੇ ਕੁਲਚੇ, ਤੇ ਛੋਲੇ ਨਾ ਵਿਖਾਈਏ ਇਦਾਂ ਕਿੱਦਾਂ ਹੋ ਸਕਦਾ?
ਸਰ ਇਹ ਮੇਰੀ ਹੈ ਹਰੇ ਪਿਆਜ਼ ਦੀ ਚਟਨੀ।
ਕਿਆ ਬਾਤ ਹੈ ਜੀ। ਇਹ ਚ ਮੇਰੇ ਪ੍ਰੋਪਰ ਤਰੀਕੇ ਨਾਲ ਪਿਆਜ਼ ਭੂਕਾਂ ਪਾ ਕੇ ਧਨੀ।
ਹਾਂਜੀ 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 ਹਾਂਜੀ, ਇਹ ਪ੍ਰੋਪਰ ਤਿਆਰ ਹੈ। ਇਹ ਲਓ ਜੀ
ਓਏ ਹੋਏ।
ਛੋਲੇ ਆ ਜੀ, ਇਹ ਬਿਨਾਂ ਪਿਆਜ਼ ਤੋਂ, ਬਿਨਾਂ ਟਮਾਟਰ ਤੋਂ, ਬਿਨਾਂ ਲਸਣ ਤੋਂ ਰੈਡੀ ਹੁੰਦੇ ਆ ਜੀ।
ਕਿਆ ਬਾਤ ਹੈ। ਇੱਕ ਵਾਰੀ ਚਲਾ ਕੇ ਵਿਖਾ ਦਿਓ ਨਾ। ਇਹ ਵੀ ਅੰਕਲ ਕਿੱਦਾਂ ਵੀ ਤੰਦੂਰ ਤੇ ਹੀ ਪੱਕਦੇ ਨੇ, ਲੱਕੜ ਤੇ? ਓਏ ਹੋਏ, ਵੇਖ ਸਕਦੇ ਹੋ ਵੀ ਕਿਆ ਜ਼ਬਰਦਸਤ, ਪ੍ਰੋਪਰ ਇਦਾਂ ਪਤਲੇ ਪਤਲੇ ਨਹੀਂ ਹੈ ਨਾ, ਗ੍ਰੇਵੀ ਟਾਈਪ।
ਹਾਂ, ਪਤਲੇ ਪਤਲੇ ਗ੍ਰੇਵੀ ਟਾਈਪ ਹੈ।
ਮੈਨੂੰ ਕੁਲਚਾ ਵੀ ਵਿਖਾਓ ਇੱਕ ਵਾਰੀ ਵੀ।
ਹਾਂਜੀ।
ਕੁਲਚਾ ਕਹਿ ਲਓ, ਕੁਲਚੇ ਕਰਕੇ ਹੁਣ ਜਿਹੜੀ ਆਪਾਂ ਚਟਨੀ ਵੀ ਵੇਖ ਲਈ ਆ, ਛੋਲੇ ਵੀ ਵੇਖ ਲਏ ਨੇ, ਹੁਣ ਇੱਕ ਵਾਰੀ ਜੇ ਕੁਲਚਾ ਵਿਖਾਓ ਨਾ।
ਇਹ ਹੈ ਜੀ ਅੰਮ੍ਰਿਤਸਰੀ ਨਾਨ, ਬਿਲਕੁਲ ਰੈਡੀ ਹੈ ਜੀ।
ਓਏ ਹੋਏ, ਕਿਆ ਬਾਤ ਹੈ ਜੀ।
ਦੇਖੋ ਕ੍ਰਿਸਪੀ, ਬਿਲਕੁਲ ਕ੍ਰਿਸਪੀ।
ਤੇ ਹੁਣ ਮੈਨੂੰ ਇੱਕ ਵਾਰੀ ਜਿਹੜੇ ਮਾਵਾਂ ਦੀ ਦਾਲ ਨਾਲ ਲੱਛਾ ਪਰੌਂਠਾ ਹੁੰਦਾ, ਇੱਕ ਵਾਰੀ ਉਹ ਵੀ ਵਿਖਾਇਓ। ਅੱਛਾ, ਨਾਲ ਇਹਦੇ ਨਾਲ ਮੱਖਣ ਦਿੱਤਾ ਜਾਂਦਾ।
ਵੇਰਕਾ ਦਾ ਮੱਖਣ ਕੁਆਂਟੀਟੀ।
ਕਿਆ ਬਾਤ ਹੈ ਜੀ। ਯਾਨੀ ਕਿ ਕੁਆਲਿਟੀ ਵੀ ਹੈ, ਕੁਆਂਟੀਟੀ ਵੀ ਹੈ, ਮਤਲਬ ਪ੍ਰੋਪਰ ਜਿਹੜਾ ਆਊਗਾ ਰੱਜ ਕੇ ਜਾਂਦਾ ਨਾ ਇੱਕ ਵਾਰੀ।
ਬਸ ਜੀ ਬਸ, ਇਹ ਪਲੇਟ ਲਾ ਕੇ ਤਿਆਰ ਹੋ ਗਈ ਹੈ ਜੀ, ਇਹ ਕਸਟਮਰ ਕੋਲ ਪਹੁੰਚ ਰਹੀ ਹੈ।
ਯਾਨੀ ਕਿ ਇਹਦੇ ਵਿੱਚ ਆਉਂਦਾ ਇੱਕ ਕੁਲਚਾ ਹੁੰਦਾ,
ਹਾਂ, ਮੱਖਣ ਟਿੱਕੀ ਤੇ ਹਰਾ ਪਿਆਜ਼ ਤੇ ਚਟਨੀ।
ਚਟਨੀ। ਕਿਆ ਬਾਤ ਹੈ ਜੀ। ਤੇ ਜਿੱਦਾਂ ਕਿਸੇ ਨੇ ਦੁਬਾਰਾ ਛੋਲੇ ਵਗੈਰਾ ਪਾਉਣੇ, ਉਹ ਵੀ ਮਿਲ ਜਾਂਦੇ ਉਹਨੂੰ?
ਜ਼ਰੂਰ ਜੀ ਜ਼ਰੂਰ, ਦੁਬਾਰਾ ਛੋਲੇ।
ਮੀਨਸ ਅੰਬਰਸਰੀਆਂ ਵਾਂਗੂ ਦਿਲ ਮਿਲ ਜਾਣੀ ਕਿ ਦਿਲ ਖੁੱਲ੍ਹਾ ਹੀ ਹੈ ਨਾ।
ਹਾਂ ਹਾਂ, ਅੰਮ੍ਰਿਤਸਰੀ ਕੋਈ ਨਕਾਰੀ ਕੋਈ ਨਹੀਂ ਕਿਸੇ ਚੀਜ਼ ਤੋਂ, ਦੁਬਾਰਾ ਲਵੇ, ਦੋ ਵਾਰਾਂ ਲਵੇ, ਤਿੰਨ ਵਾਰਾਂ ਲਵੇ, ਕੋਈ ਨਕਾਰੀ।
ਹਨਾ।
ਇਹ ਫੀਲਿੰਗ ਹੈ ਜੀ ਆਲੂ, ਗੋਭੀ, ਪਿਆਜ਼, ਇਹ ਮਿਕਸਿੰਗ ਦੀ ਫੀਲਿੰਗ ਹੈ।
ਮਿਕਸ ਵਾਲਾ, ਮਿਕਸ ਪਰੌਂਠਾ।
ਹਾਂ, ਮਿਕਸ ਵਾਲਿਆ ਫੀਲਿੰਗ।
ਕਿਆ ਬਾਤ ਹੈ ਜੀ।
ਯਾਨੀ ਕਿ ਵੀ ਭਰ ਕੇ
ਇਹਦਾ ਭਰ ਕੇ ਸਟੈਪਿੰਗ ਕਰਕੇ ਫਿਰ ਅੱਗੇ ਚੱਲ ਜਾਣਾ ਤੰਦੂਰ 'ਤੇ।
ਠੀਕ ਹੈ ਜੀ, ਠੀਕ ਹੈ। ਹੁਣ ਇਹਨੂੰ ਵੇਲਿਆ ਜਾਊਗਾ ਨਾ ਇਹ?
ਹਾਂ, ਇਹਨੂੰ ਵੇਲੋ ਜੀ।
ਇਹ ਪਹਿਲਾਂ ਤਿਆਰ ਕਰਕੇ ਰੱਖੇ ਹੁੰਦੇ ਨਾ।
ਹਾਂਜੀ ਹਾਂਜੀ, ਕਿਉਂਕਿ ਕਸਟਮਰ ਆਉਂਦਾ ਕਾਹਲਾ।
ਇਹ ਵੈਸੇ ਅੰਕਲ ਜਦੋਂ ਪੁੱਛਾਂ ਤੁਹਾਨੂੰ ਮੈਂ, ਜਿੱਦਾਂ ਆਟਾ ਹੁੰਦਾ, ਇਹਦੀ ਕਿੰਨੀਆਂ ਲੇਅਰਾਂ ਹੁੰਦੀਆਂ ਵੀ ਜਦੋਂ ਆਪਾਂ ਕ੍ਰਿਸਪ ਕਰਦੇ ਆ ਨਾ ਇਹਨੂੰ?
8 ਲੇਅਰਾਂ ਹੁੰਦੀਆਂ ਜੀ ਇਹਦੀਆਂ। ਇਹਦੇ ਪਿਆਜ਼ ਆ, ਇਹ ਪਨੀਰ ਵਾਲਾ ਜੀ।
ਇਹ ਕਿਹੜਾ ਪਨੀਰ ਵਾਲਾ ਜੀ ਇਹ? ਅੱਛਾ ਜੀ, ਇਹਦੇ ਅੰਦਰ ਕੀ ਕੀ ਹੁੰਦਾ ਪਿਆਜ਼?
ਇਹਦੇ ਵਿੱਚ ਪਿਆਜ਼, ਪਨੀਰ, ਬਸ ਇਕੱਲਾ ਪਿਆਜ਼ ਪਨੀਰ ਹੀ ਆ।
ਕਿਆ ਬਾਤ ਹੈ ਜੀ। ਹੁਣ ਇਹਨਾਂ ਵੀ ਇਹਦੀ ਵੀ ਫਿਲਿੰਗ ਇੱਦਾਂ ਭਰ ਕੇ, ਫਿਲਿੰਗ 8 ਲੇਅਰਾਂ ਵਾਲੀ, ਬਸ ਇਹ ਫਿਲਿੰਗ ਅੰਦਰੋਂ ਚੇਂਜ ਹੋ ਜਾਂਦੀ ਹੈ ਨਾ।
ਇਹਦੀ ਬਸ ਫੀਲਿੰਗ ਉਹੀ ਆ, 8 ਲੇਅਰਾਂ ਵਾਲੀ। ਹਾਂਜੀ ਹਾਂਜੀ।
ਇਹ 'ਚ ਕੀ ਕੁਛ ਆ ਗਿਆ ਜੀ ਪਹਿਲਾਂ ਹੂੰ ਅੱਛਾ ਜੀ।
ਇਹ ਕਾਜੂ, ਬਦਾਮਗਿਰੀ, ਮਗਜ ਖੀਰਾ, ਸੌਗੀ।
ਓਏ ਹੋਏ, ਕਿਆ ਬਾਤ, ਯਾਨੀ ਕਿ ਪ੍ਰੋਪਰ ਡਰਾਈ ਫਰੂਟ ਨਾਲ ਭਰ ਦਿੰਦੇ ਆ ਨਾ ਇਹਨੂੰ।
ਪਰੂ ਹਾਂ, ਡਰਾਈ ਫਰੂਟ ਨਾਲ ਪਨੀਰ ਪਏਗਾ ਜੀ,
ਕਿਆ ਬਾਤ ਹੈ, ਪਨੀਰ ਵੀ ਵਿੱਚ ਆਊਗਾ ਨਾਲ,
ਪਨੀਰ ਵੀ ਆਊਗਾ ਜੀ।
ਯਾਨੀ ਕਿ ਵੈਜੀਟੇਰੀਅਨ।
ਸਾਰਾ ਵੈਜੀਟੇਰੀਅਨ ਜੀ।
ਕਿਆ ਬਾਤ ਹੈ ਜੀ। ਇਹ 'ਚ ਮਗਜ਼ ਆ ਗਏ ਹੈ ਨਾ, ਕਿਸ਼ਮਿਸ਼ ਆ ਗਈ, ਬਦਾਮ ਆ ਗਏ, ਕਾਜੂ ਆ ਗਏ।
ਹਾਂਜੀ, ਕਿਸ਼ਮਿਸ਼ ਆ ਗਈ, ਬਦਾਮ ਗਿਰੀ ਆ ਗਈ, ਕਾਜੂ ਆ ਗਿਆ।
ਇਹਦੀ ਫਿਲਿੰਗ ਤਿਆਰ ਹੋ ਗਈ ਤੇ ਹੁਣ ਇਹਨੂੰ ਪੇੜੇ ਵਿੱਚ ਭਰ ਕੇ ਤੇ ਇਹ ਡਰਾਈ ਫਰੂਟ ਵਾਲਾ ਹੋ ਗਿਆ।
ਹਾਂਜੀ, ਇਹਨੂੰ ਪੇੜੇ 'ਚ ਭਰ ਕੇ ਫਿਰ ਡਰਾਈ ਫਰੂਟ ਵਾਲਾ।
ਤਾਂ ਭਾਜੀ ਮੈਨੂੰ ਇੱਕ ਵਾਰੀ ਦੱਸ ਦਿਓ ਵੀ ਇਹਦੇ ਰੇਟ ਕੀ ਕੁਛ ਹੋਣਗੇ, ਇਹਦੀ ਵੈਰਾਈਟੀ ਕਿੰਨੀ ਆਪਣੇ ਕੋਲ?
ਇਹਦੇ ਕੋਲ ਵੈਰਾਈਟੀ ਆਪਣੇ ਕੋਲ ਹੈਗੀ ਜੀ, ਮਿਕਸ ਪੀਸ ਆ, 50 ਰੁਪਏ ਦਾ ਪੀਸ ਆ।
ਹੂੰ
ਉਸ ਤੋਂ ਬਾਅਦ ਆ ਜਾਂਦਾ ਵਾ ਪਨੀਰ ਵਾਲਾ। ਪਨੀਰ ਵਾਲਾ ਆਪਣੇ ਕੋਲ ਹੈਗਾ 70 ਰੁਪਏ ਦਾ, ਤੇ ਜਿਹੜਾ ਡਰਾਈ ਫਰੂਟ ਨਾਨ ਉਹ 90 ਰੁਪਏ ਦਾ।
ਅੱਛਾ ਜੀ। ਹੂੰ
ਆਟੇ ਵਾਲਾ ਵੀ ਨਾਨ ਹੈਗਾ ਆਪਣੇ ਕੋਲ। ਕਈ ਬੰਦੇ ਮੈਦੇ ਵਾਲਾ ਨਹੀਂ ਖਾਣਾ ਪਸੰਦ ਕਰਦੇ, ਉਹ ਆਟੇ ਵਾਲਾ ਖਾਂਦੇ ਆ।
ਹੂੰ
ਉਹ ਵੀ ਆਪਣੇ ਕੋਲ 70 ਰੁਪਏ ਦਾ ਅਵੇਲੇਬਲ ਆ ਪੀਸ, ਜਦੋਂ ਮਰਜ਼ੀ ਬੰਦਾ ਆ ਕੇ ਖਾ ਸਕਦਾ। ਉਹ ਤੋਂ ਬਾਅਦ ਲੱਛਾ ਪਰੌਂਠਾ ਦੇਸੀ ਘੀ ਵਾਲਾ, ਨਾਲ ਮਾਵਾਂ ਦੀ ਦਾਲ ਦੇਸੀ ਘਿਓ ਪਾ ਕੇ, ਉਹ ਵੀ ਆਪਣੇ ਕੋਲ ਹੈਗੀ ਆ 60 ਰੁਪਏ ਦੀ ਪਲੇਟ।
ਓਏ ਹੋਏ। ਹੂੰ ਹੂੰ
ਉਹ ਤੋਂ ਬਾਅਦ ਆਉਂਦਾ ਆਪਣਾ ਡਰਾਈ ਫਰੂਟ ਨਾਨ, ਜਿਹਦੇ ਵਿੱਚ ਡਰਾਈ ਫਰੂਟ ਪਾ ਕੇ ਨਾਨ, ਉਹ ਕਿਸੇ 'ਚ ਵੀ ਤਿਆਰ ਹੋ ਜਾਂਦਾ, ਪਨੀਰ 'ਚ ਵੀ ਹੋ ਜਾਂਦਾ, ਆਟੇ 'ਚ ਵੀ ਤਿਆਰ ਮਤਲਬ ਹੋ ਜਾਂਦਾ, ਮੈਦੇ 'ਚ ਵੀ ਤਿਆਰ ਹੋ ਜਾਂਦਾ ਵਾ। ਉਹ ਆਪਣਾ ਹੈਗਾ 90 ਰੁਪਏ ਦਾ ਪੀਸ। ਉਹ ਤੋਂ ਬਾਅਦ ਮਿੱਠੀ ਲੱਸੀ ਆ ਜੀ, ਉਹ 35 ਰੁਪਏ ਦਾ ਗਲਾਸ ਆ ਮਿੱਠੀ ਲੱਸੀ ਦਾ ਜੀ।
ਬਈ ਸਾਰਾ ਕੁਝ ਦੱਸਤਾ, ਇੰਨੀਆਂ ਘੈਂਟ ਘੈਂਟ ਆਈਟਮਾਂ ਵੀ ਦੱਸਤੀਆਂ, ਤੇ ਇਹਨੂੰ ਖਾਣ ਵਾਸਤੇ ਆਉਣਾ ਕਿੱਥੇ, ਲੋਕੇਸ਼ਨ ਦੱਸ ਦਿਓ।
ਆਉਣਾ ਜੀ ਜਲੰਧਰ ਬਾਈਪਾਸ ਨਜ਼ਦੀਕ ਦਾਣਾ ਮੰਡੀ, ਬਹਾਦਰ ਕੇ ਰੋਡ, ਨੀਅਰ ਜੈਨ ਸਕੂਲ।
ਠੀਕ ਹੈ ਜੀ।
ਇਹਦੇ ਲਈ ਆਪਣੀ ਇੰਸਟਾਗ੍ਰਾਮ ਆਈਡੀ ਵੀ ਹੈਗੀ ਆ ਅੰਮ੍ਰਿਤਸਰੀਆ ਸਪੈਸ਼ਲ ਨਾਂ ਦੇ ਨਾਂ ਤੇ, ਉੱਤੇ ਤੁਸੀਂ ਫੋਲੋ ਕਰਕੇ ਨਾਲ ਤੁਹਾਨੂੰ ਲੋਕੇਸ਼ਨ ਵੀ ਉੱਥੋਂ ਮਿਲ ਜੂਗੀ, ਤੁਸੀਂ ਇੱਥੇ ਆ ਸਕਦੇ ਹੋ, ਜਿਹੜਾ ਤੁਹਾਨੂੰ ਲੱਭਣ 'ਚ ਕੋਈ ਦਿੱਕਤ ਨਹੀਂ ਹੋਊਗੀ ਜੀ।
ਭਾਈ ਟੇਸਟ ਦੀ ਗਰੰਟੀ ਹੈ ਨਾ, ਸਾਰਾ ਅੰਮ੍ਰਿਤਸਰ ਵਰਗਾ ਟੇਸਟ ਹੋਊਗਾ, ਮੀਨਸ ਕੋਈ ਕਮੀ ਪੇਸ਼ੀ ਰਹਿਣੀ ਨਹੀਂ ਚਾਹੀਦੀ ਜਿਹੜਾ ਕੋਈ ਵੀਡੀਓ ਦੇ।
ਪੂਰਾ ਟੇਸਟ ਦੀ। ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਇੱਕ ਵਾਰੀ ਟੇਸਟ ਕਰਾਉਂਦੇ ਆ, ਫਿਰ ਤੁਹਾਨੂੰ ਪਤਾ ਲੱਗ ਜੂਗਾ, ਤੁਸੀਂ ਫਿਰ ਆਪ ਹੀ ਦੱਸੋਗੇ ਵੀ ਹਾਂ ਵੀ ਵਧੀਆ ਜੀ, ਇੱਥੇ ਆਇਓ ਜੀ।
ਆਪਣੇ ਲੱਛੇ ਪਰੌਂਠੇ ਦੀ ਤੇ ਜਿਹੜੀ ਛੋਲੇ ਕੁਲਚੇ ਦੀ ਜਿਹੜੀ ਨਾਨ ਦੀ ਪਲੇਟ ਬਣ ਕੇ ਤਿਆਰ ਹੋ ਚੁੱਕੀ ਸੀ। ਜਿਹੜਾ ਲੱਛਾ ਪਰੌਂਠਾ ਵੇਖ ਸਕਦੇ ਹੋ ਕਿੱਦਾਂ ਚੰਗੀ ਤਰ੍ਹਾਂ ਕ੍ਰਿਸਪ ਕੀਤਾ ਹੋਇਆ, ਇਹਦੀ ਲੇਅਰਸ ਤੁਸੀਂ ਚੈੱਕ ਕਰ ਸਕਦੇ ਹੋ ਵੀ ਪ੍ਰੋਪਰ ਕ੍ਰਿਸਪੀਨੈਸ ਹੈਗਾ ਇਹਦੇ ਅੰਦਰ। ਤੇ ਇਹਦੇ ਦਾਲ ਦੇ ਅੰਦਰ ਵੀ ਇਹਨਾਂ ਨੇ ਕਾਫੀ ਵਧੀਆ ਤਰੀਕੇ ਨਾਲ ਘਿਓ ਵਗੈਰਾ ਪਾ ਕੇ ਇਹਦੇ ਨਾਲ ਚਟਨੀ ਆ। ਆਓ ਟਰਾਈ ਕਰਦੇ ਹਾਂ, ਦੱਸਦੇ ਤੁਹਾਨੂੰ ਕਿੱਦਾਂ ਦਾ ਹੈਗਾ ਅਸਲ ਦੇ ਵਿੱਚ। ਤੇ ਤੁਹਾਨੂੰ ਲੋਕੇਸ਼ਨ ਵੀ ਦੱਸ ਦਾਂਗੇ ਐਂਡ ਤੇ ਵੀਡੀਓ ਤੇ ਵੀ ਤੁਸੀਂ ਖਾਣ ਵਾਸਤੇ ਇਹਨੂੰ ਆਉਣਾ ਕਿੱਥੇ ਹੈਗਾ। ਤਾਂ let's have a bite. ਓਏ ਹੋਏ, ਇੰਨਾ ਜ਼ਬਰਦਸਤ ਕ੍ਰਿਸਪ ਹੈ ਇਹਦੇ ਅੰਦਰ।
ਮੇਰਾ ਦਿਲ ਕਰ ਰਿਹਾ ਮੈਂ ਇਹਦੀ ਤਾਰੀਫ ਕਰੀ ਜਾਵਾਂ, ਪਰ ਇੰਨਾ ਜ਼ਬਰਦਸਤ ਹੈ ਕਿ ਦਾਲ ਪ੍ਰੋਪਰ ਚਲੋ ਵੀ ਪਤਾ ਲੱਗ ਰਿਹਾ ਵੀ ਕੜੀ ਹੋਈ ਹੈ ਜਿਹੜੀ ਮੱਠੇ ਮੱਠੇ ਸੇਕ ਉੱਤੇ। ਤੇ ਤੁਹਾਨੂੰ ਮੈਂ ਨਾਲ ਵੀ ਦਿਖਾਊਂਗਾ, ਬਟਰ ਖੋਲ੍ਹ ਲਈਏ, ਨਾਲ ਆਪਾਂ ਬਟਰ ਜ਼ਰੂਰ ਪਾਵਾਂਗੇ, ਬਟਰ ਐਡ ਕਰਾਂਗੇ ਆਪਾਂ। ਬਟਰ ਜਿਹੜਾ ਲੱਗ ਚੁੱਕਿਆ, ਹੁਣ ਆਪਾਂ ਤੁਹਾਨੂੰ ਇਹ ਵੀ ਟਰਾਈ ਦੱਸਾਂਗੇ ਵੀ ਕਿੱਦਾਂ ਦਾ ਹੈਗਾ। ਤੁਸੀਂ ਇਹਦੀ ਵੀ ਕ੍ਰਿਸਪੀਨੈਸ ਚੈੱਕ ਕਰ ਸਕਦੇ ਹੋ ਵੀ ਕਿੰਨਾ ਜ਼ਬਰਦਸਤ ਇਹਦਾ ਕ੍ਰਿਸਪ ਹੈਗਾ। ਤੇ ਇਹਦੇ ਅੰਦਰ ਫਿਲਿੰਗ ਤੁਸੀਂ ਦੇਖ ਸਕਦੇ ਹੋ ਵੀ ਪ੍ਰੋਪਰ ਫਿਲਿੰਗ ਕੀਤੀ ਹੋਈ ਹੈ, ਲੇਅਰਿੰਗ ਕੀਤੀ ਹੋਈ ਹੈ ਇਹਦੀ। ਤੇ ਇਹਨੂੰ ਮੱਖਣ ਦੇ ਵਿੱਚ ਡਿਪ ਕਰਕੇ ਨਾਲ ਲਾਵਾਂਗੇ ਚਟਨੀ, ਕਿਉਂਕਿ ਜੇ ਆਪਾਂ ਚਟਨੀ ਨਾ ਲਾਈਏ ਤਾਂ ਫਿਰ ਨਾਨ ਛੋਲੇ ਕਾਹਦੇ ਹੋਏ। ਤਾਂ let's have a bite again. ਕਿਆ ਟੇਸਟ ਹੈ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰੋ, ਜਿਹੜਾ ਪ੍ਰੋਪਰ ਆਥੈਂਟਿਕ ਟੇਸਟ ਹੈਗਾ ਕਿ ਅੰਮ੍ਰਿਤਸਰੀ ਟੇਸਟ। ਇੱਦਾਂ ਦੀ ਹੋਰ ਅਪਡੇਟਸ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.